ਪਰਮ ਸਨਮਾਨਯੋਗ ਚਵਰ ਤਖਤ ਦੇ ਸੁਭਾਈਮਾਨ ਦੀਨ ਦੁਨੀਆ ਦੇ ਮਾਲਕ ਹਾਜ਼ਰ ਹਜ਼ੂਰ ਦਸਾਂ ਪਾਤਸ਼ਾਹੀਆਂ ਕੀ ਆਤਮਿਕ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਮਿਲ ਬੈਠੀ ਸਾਧ ਸੰਗਤ ਜੀਓ। ਸਤਿਗੁਰਾਂ ਦੀ ਰਹਿਮਤ ਹੋਈ ਹੈ, ਸਤਿਗੁਰਾਂ ਦੀ ਕਿਰਪਾ ਹੋਈ ਹੈ। ਸੁਭਾ ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਨੇ ਰਹਿਮਤ ਕੀਤੀ ਹੈ, ਆਪਣੇ ਤਖਤਾਂ ਤੇ ਸੁਭਾਈਮਾਨ ਹੋ ਕੇ ਖੁੱਲ੍ਹੇ ਦਰਸ਼ਨ ਦੀਦਾਰੇ ਬਖਸ਼ੇ ਹਨ। ਉਪਰੰਤ ਸਾਡੇ ਤੇ ਰਹਿਮਤ ਕਰਦਿਆਂ ਰੋਜ਼ਾਨਾ ਦੀ ਤਰ੍ਹਾਂ ਆਪਣੇ ਦਰੋਂ ਘਰੋਂ ਬਖਸ਼ਿਸ਼ਾਂ ਕੀਤੀਆਂ ਨੇ ਸਤਿਗੁਰਾਂ ਨੇ। ਸਾਡੇ ਇਸ ਉਲਝੇ ਜੀਵਨ ਨੂੰ ਸੇਧਾਂ ਬਖਸ਼ੀਆਂ ਨੇ ਸਤਿਗੁਰਾਂ ਨੇ, ਨਵੇਂ ਤਰੀਕੇ ਨਾਲ ਜੀਵਨ ਜਿਉਣ ਦੀ ਜਾਚ ਬਖਸ਼ੀ ਹੈ, ਆਪਣੇ ਘਰੋਂ ਵਡਿਆਈ ਬਖਸ਼ੀ ਹੈ। ਪਾਵਨ ਹੁਕਮ ਬਖਸ਼ ਕੇ ਸਾਨੂੰ ਜੀਵਨ ਜਿਉਣ ਦੀ ਜਾਚ ਬਖਸ਼ੀ ਹੈ। ਆਓ ਜਿਤਨੇ ਕੁ ਸਰੀਰ ਮਨ ਕਰਕੇ ਹਾਜ਼ਰੀਆਂ ਲਵਾਈਏ, ਜਿਤਨੇ ਕੁ ਤਨ ਕਰਕੇ ਜੁੜੇ ਮਨ ਕਰਕੇ ਜੁੜੀਏ, ਤਾਂ ਜੋ ਬੈਠਿਆ ਆਇਆ ਸਾਡਾ ਸਫਲ ਹੋ ਜਾਵਣ, ਇਹ ਸਵਾਸ ਸਾਡੇ ਗੁਰੂ ਦੇ ਲੇਖੇ ਵਿੱਚ ਲੱਗ ਜਾਣ, ਗੁਰੂ ਦੀ ਰਹਿਮਤ ਹੋ ਜਾਵੇ, ਸਾਡੇ ਤੇ ਗੁਰੂ ਮਿਹਰਬਾਨ ਹੋ ਜਾਵੇ, ਸਾਨੂੰ ਜੀਵਨ ਜਿਉਣ ਦੀ ਜਾਚ ਆ ਜਾਵੇ, ਬਾਣੀ ਦੀ ਦਾਤ ਸਾਨੂੰ ਗੁਰੂ ਤੋਂ ਮਿਲ ਜਾਵੇ, ਗੁਰੂ ਵਾਲੇ ਬਣ ਜਾਈਏ। ਕਿਉਂਕਿ ਸਤਿਗੁਰੂ ਜੀ ਬਾਣੀ 'ਚ ਕਥਨ ਕਰਦੇ ਹਨ ਪਿਆਰਿਓ, ਸਤਿਗੁਰੂ ਜੀ ਕਹਿੰਦੇ ਹਰ ਜਨ ਸਿਮਰਹੁ ਹਿਰਦੈ ਰਾਮ, ਹਰ ਜਨ ਕੋ ਅਪਦਾ ਨਿਕਟ ਨਾ ਆਵੈ ਪੂਰਨ ਦਾਸ ਕੇ ਕਾਮ। ਸਤਿਗੁਰੂ ਜੀ ਕਹਿੰਦੇ ਹਰ ਜਨ ਸਿਮਰਹੁ ਹਿਰਦੈ ਰਾਮ, ਹਿਰਦੇ ਨਾਲ, ਮਨ ਨਾਲ। ਕਹਿੰਦੇ ਭਾਈ ਸਾਰੇ ਇਹ ਗੱਲ ਮੰਨ ਲਓ, ਇਹ ਗੱਲ ਨੂੰ ਪੱਕੇ ਤੌਰ ਤੇ ਹਿਰਦੇ ਵਿੱਚ ਵਸਾ ਲਓ ਕਿ ਗੁਰੂ ਦਾ ਜਦੋਂ ਵੀ ਸਿਮਰਨਾ ਹੈ, ਜਦੋਂ ਵੀ ਗੁਰੂ ਦਾ ਧਿਆਨ ਧਰਨਾ ਹੈ ਨਾ, ਕਹਿੰਦੇ ਮਨ ਕਰਕੇ ਸਿਮਰਨਾ ਚਾਹੀਦਾ। ਹਰ ਜਨ ਕੋ ਅਪਦਾ ਨਿਕਟ ਨਾ ਆਵੈ। ਜਿਹੜਾ ਮਨ ਕਰਕੇ ਗੁਰੂ ਦਾ ਸਿਮਰਨ ਕਰਨਾ ਸ਼ੁਰੂ ਕਰ ਦਿੰਦਾ, ਉਹਦੇ ਕੋਲ ਕੋਈ ਜਮ ਨਹੀਂ ਢੁਕਦਾ, ਕੋਈ ਮਾੜਾ ਕਰਮ ਨਹੀਂ ਢੁਕਦਾ। ਪੂਰਨ ਦਾਸ ਕੇ ਕਾਮ, ਸਤਿਗੁਰੂ ਜੀ ਕਹਿੰਦੇ ਸੇਵਕ ਦੇ ਕਾਰਜ ਪੂਰੇ ਹੋ ਜਾਂਦੇ ਨੇ।
ਉਹਦੇ ਕਾਰਜ ਸਫਲ ਹੋ ਜਾਂਦੇ ਨੇ। ਜਿਹੜਾ ਗੁਰੂ ਨੂੰ ਹਿਰਦੇ ਨਾਲ ਜਪਦਾ, ਮਨ ਕਰਕੇ ਜਪਦਾ, ਜਨ ਲਾਗਾ ਹਰ ਏਕੈ ਨਾਏ ਤਿਸ ਕੀ ਆਸ ਨ ਬਿਰਥੀ ਜਾਏ। ਜੋ ਸੇਵਕ ਇੱਕ ਪ੍ਰਭੂ ਦੇ ਨਾਮ ਵਿੱਚ ਟਿਕਿਆ ਰਹਿੰਦਾ ਹੈ, ਜਨ ਲਾਗਾ ਹਰ ਏਕੈ ਨਾਇ, ਜਿਹੜਾ ਇੱਕ ਸਿਰਫ ਤੇ ਕੇਵਲ ਅਕਾਲ ਪੁਰਖ ਦੀ ਪੂਜਾ ਕਰਦਾ ਹੈ, ਨਾਮ ਜਪਦਾ ਜਿਹੜਾ। ਜੋ ਸੇਵਕ ਪਿਆਰੇ ਸਤਿਗੁਰੂ ਜੀ ਕਹਿੰਦੇ ਇੱਕ ਅਕਾਲ ਪੁਰਖ ਦੇ ਨਾਮ ਵਿੱਚ ਟਿਕਿਆ ਰਹਿੰਦਾ ਹੈ ਨਾ, ਸਤਿਗੁਰੂ ਜੀ ਕਹਿੰਦੇ ਤਿਸ ਕੀ ਆਸ ਨਾ ਬਿਰਥੀ ਜਾਏ, ਉਸ ਦੀ ਆਸ ਕਦੇ ਵੀ ਖਾਲੀ ਨਹੀਂ ਜਾਂਦੀ, ਵਿਅਰਥ ਨਹੀਂ ਜਾਂਦੀ। ਉਹਦੀ ਕੀਤੀ ਘਾਲ, ਕੀਤਾ ਸਿਮਰਨ, ਕੀਤੀ ਬੰਦਗੀ ਕਦੇ ਖਾਲੀ ਨਹੀਂ ਜਾਂਦੀ। ਐਸੀ ਗੁਰੂ ਦੀ ਕਿਰਪਾ ਹੋ ਜਾਂਦੀ ਹੈ। ਐਸੀ ਗੁਰੂ ਦੀ ਸੇਵਾ ਕੀਤੀ, ਸਿਮਰਨ ਕੀਤਾ, ਸਤਿਗੁਰੂ ਜੀ ਕਹਿੰਦੇ ਉਹਦਾ ਕਦੇ ਵਿਅਰਥ ਨਹੀਂ ਜਾਂਦਾ। ਫਿਰ ਸਤਿਗੁਰੂ ਜੀ ਕਹਿੰਦੇ ਇਹ ਲੋਕ ਸੁਖੀਏ ਪਰਲੋਕ ਸੁਹੇਲੇ। ਕਹਿੰਦੇ ਉਹ ਮਨੁੱਖ ਦਾ ਜਨਮ ਸੁਖੀ ਹੋ ਜਾਂਦਾ, ਪਰਲੋਕ ਵੀ ਸੌਖਾ ਹੋ ਜਾਂਦਾ, ਜਿਹੜਾ ਨਾਮ ਜਪਦਾ, ਜਿਹੜਾ ਗੁਰੂ ਨੂੰ ਧਿਆਉਂਦਾ ਹੈ, ਜਿਹੜਾ ਗੁਰੂ ਦਾ ਸਿਮਰਨ ਕਰਦਾ ਹੈ। ਬਸ ਜਾਚ ਸਿੱਖਣੀ ਪੈਣੀ ਹੈ ਸਿਮਰਨ ਕਰਨ ਦਾ। ਜਿੱਦਣ ਜਾਚ ਆ ਗਈ, ਉਦਣ ਫਿਰ ਭਟਕਣ ਦੀ ਲੋੜ ਨਹੀਂ ਪੈਣੀ। ਕਿਸੇ ਨੇ ਗੁਰੂ ਪਿਆਰਿਆਂ ਨੂੰ ਪੁੱਛਿਆ, ਕਹਿੰਦੇ ਸਾਨੂੰ ਕੋਈ ਜੁਗਤ ਦੱਸ ਦਿਓ ਨਾਮ ਜਪਣ ਦੀ। ਕਿਸੇ ਨੇ ਗੁਰਸਿੱਖਾਂ ਨੂੰ ਪੁੱਛਿਆ, ਮਹਾਂਪੁਰਸ਼ਾਂ ਨੂੰ ਪੁੱਛਿਆ, ਕਹਿੰਦੇ ਸਾਡੇ ਤੇ ਕਿਰਪਾ ਕਰ ਦਿਓ, ਸਾਨੂੰ ਵੀ ਨਾਮ ਜਪਣ ਦੀ ਜੁਗਤ ਦੱਸ ਦਿਓ। ਜਿਹੜੇ ਗੁਰੂ ਦੇ ਪਿਆਰੇ ਹੁੰਦੇ ਨੇ ਨਾ ਪਿਆਰੇ, ਉਹਨਾਂ ਨੂੰ ਜੁਗਤਾਂ ਪਤਾ ਹੁੰਦੀਆਂ ਨੇ। ਜੁਗਤ ਨਾਲ ਹੀ ਨਾਮ ਜਪਿਆ ਜਾਇਆ ਸਕਦਾ। ਤੇ ਜਦੋਂ ਉਸ ਮਨੁੱਖ ਨੇ ਪੁੱਛਿਆ ਨਾ ਜੁਗਤ ਬਾਰੇ ਮਹਾਂਪੁਰਸ਼ਾਂ ਨੂੰ, ਪਿਆਰਿਆਂ ਨੂੰ, ਤੇ ਉਹ ਪਿਆਰਿਆਂ ਨੇ ਜਵਾਬ ਦਿੱਤਾ, ਕਹਿੰਦਾ ਮੇਰੇ ਹਿਸਾਬ ਨਾਲ ਤਾਂ ਤੇਰੀ ਜਿਹੜੀ ਉਮਰ ਹੈ ਨਾ ਸਿਰਫ 24 ਘੰਟੇ ਦੀ ਰਹਿ ਗਈ ਹੈ। ਹੁਣ ਜੁਗਤ ਨਾਲ ਨਾਮ ਜਪਾਇਆ ਜਾਂਦਾ ਹੈ ਪਿਆਰਿਓ, ਜੇ ਕਿਸੇ ਨੂੰ ਸਿੱਧਾ ਕਹੀ ਜਾਈਏ ਨਾਮ ਜਪ ਲੈ, ਉਂਝ ਤਾਂ ਨਾਮ ਨਹੀਂ ਜਪਣਾ। ਤੇ ਉਹਨੇ ਜਦੋਂ ਪਿਆਰਿਆਂ ਨੂੰ ਪੁੱਛਿਆ ਨਾ, ਕਹਿੰਦਾ ਮਹਾਰਾਜ ਸਾਨੂੰ ਵੀ ਜੁਗਤ ਬਖਸ਼ੋ ਨਾਮ ਜਪਣ ਦੀ, ਅਸੀਂ ਵੀ ਗੁਰੂ ਵਾਲੇ ਬਣੀਏ। ਤੇ ਉਹ ਪਿਆਰਿਆਂ ਨੇ ਹੁਣ ਜੁਗਤ ਦੇਣੀ ਸੀਗੀ, ਕਿਸੇ ਢੰਗ ਨਾਲ, ਕਿਸੇ ਤਰੀਕੇ ਨਾਲ ਨਾਮ ਨਾਲ ਜੋੜਨਾ ਸੀ। ਉਹ ਪਿਆਰਿਆਂ ਨੇ ਕਿਹਾ ਕਿ ਅਸੀਂ ਵੀ ਨਾਮ ਜਪਦੇ ਹਾਂ, ਪਰ ਸਾਡੇ ਹਿਸਾਬ ਨਾਲ ਜਿਹੜੀ ਤੇਰੀ ਉਮਰ ਹੈ ਨਾ ਉਹ ਸਿਰਫ 24 ਘੰਟੇ ਦੀ ਰਹਿ ਗਈ, ਤੇਰੇ ਕੋਲ ਸਮਾਂ ਹੀ 24 ਘੰਟਿਆਂ ਦਾ, ਤੂੰ 24 ਘੰਟਿਆਂ ਦੇ ਵਿੱਚ ਵਿੱਚ ਖਤਮ ਹੋ ਜਾਣਾ, ਮਰ ਜਾਣਾ ਹੈ।
ਹੁਣ ਜਦੋਂ ਪਤਾ ਲੱਗਾ ਨਾ 24 ਘੰਟਿਆਂ 'ਚ ਮੈਂ ਹੁਣ ਮੁੱਕ ਹੀ ਜਾਣਾ ਹੈ, ਹੱਥਾਂ ਪੈਰਾਂ ਦੀ ਪੈ ਗਈ, ਵਾਹਿਗੁਰੂ ਵਾਹਿਗੁਰੂ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ। ਮਨ ਵਿੱਚ ਕੋਈ ਖਿਆਲ ਨਹੀਂ, ਅਰਦਾਸਾਂ ਕਰਦਾ, ਮਹਾਰਾਜ ਮੈਨੂੰ ਬਖਸ਼ ਲੈ, ਬਖਸ਼ ਲੈ, ਮਹਾਰਾਜ ਮੈਨੂੰ ਸਮਾਂ ਦੇ ਦਿਓ। ਅੱਜ ਮਹਾਂਪੁਰਸ਼ਾਂ ਕੋਲ ਨਿਕਲਿਆ ਜਦੋਂ ਦਾ ਨਾਮ ਜਪੀ ਜਾਂਦਾ ਹੈ, ਜਪੀ ਜਾਂਦਾ, ਅਰਦਾਸਾਂ ਕਰੀ ਜਾਂਦਾ ਹੈ, ਮਨ ਵਿੱਚ ਕੋਈ ਖਿਆਲ ਨਹੀਂ ਮਾੜਾ, ਕੋਈ ਕਰਮ ਨਹੀਂ, ਬਸ ਕੇਵਲ ਤੇ ਕੇਵਲ ਧਿਆਨ ਗੁਰੂ ਅੱਗੇ ਬੇਨਤੀਆਂ ਕਰੀ ਜਾਂਦਾ ਹੈ, ਮਹਾਰਾਜ ਮੈਨੂੰ ਬਖਸ਼ ਦਿਓ, ਬਖਸ਼ ਦਿਓ। ਸਮਾਂ ਬੀਤਦਾ ਗਿਆ, ਘੰਟਾ ਲੰਘ ਗਿਆ, 2 ਘੰਟੇ ਲੰਘ ਗਏ, ਬਸ ਨਾਮ ਜਪੀ ਜਾਂਦਾ ਹੈ। ਅੱਜ 24 ਘੰਟਿਆਂ ਦਾ ਸਮਾਂ ਨਿਕਲਿਆ, ਮਹਾਂਪੁਰਸ਼ ਆਏ ਉਹਦੇ ਕੋਲ। ਮਹਾਂਪੁਰਸ਼ ਆਏ ਉਹਦੇ ਕੋਲ ਤੇ ਮਹਾਂਪੁਰਸ਼ਾਂ ਨੇ ਪੁੱਛਿਆ, ਹਾਂ ਵੀ ਕਿਵੇਂ ਆ? ਕਹਿੰਦਾ ਬਸ ਜੀ ਪੁੱਛੋ ਹੀ ਨਾ, ਬਸ ਨਾਮ ਜਪੀ ਜਾਂਦਾ, ਅਰਦਾਸਾਂ ਕਰੀ ਜਾਂਦਾ, ਮਹਾਰਾਜ ਮੈਨੂੰ ਬਖਸ਼ ਲਓ। ਤੇ ਜਦੋਂ ਸਮੇਂ ਵੱਲ ਵੇਖਿਆ ਨਾ ਉਹਨੇ, ਸਮਾਂ ਜਿਹੜਾ ਸੀਗਾ ਉਹ ਤਾਂ 24 ਘੰਟਿਆਂ ਦਾ ਨਿਕਲ ਚੁੱਕਿਆ ਸੀ ਤੇ ਮਹਾਂਪੁਰਸ਼ਾਂ ਨੂੰ ਪੁੱਛਣ ਲੱਗ ਗਿਆ। ਕਹਿੰਦਾ ਮਹਾਂਪੁਰਸ਼ੋ ਤੁਸੀਂ ਤਾਂ ਕਿਹਾ ਸੀ ਬਸ ਤੇਰੇ ਕੋਲ ਸਮਾਂ 24 ਘੰਟੇ ਦਾ ਹੈ, ਪਰ ਸਮਾਂ ਤਾਂ ਉੱਤੇ ਲੰਘ ਗਿਆ। ਮਹਾਰਾਜ ਕਹਿੰਦੇ, ਫਿਰ ਮਹਾਂਪੁਰਸ਼ਾਂ ਨੇ ਕਿਹਾ, ਕਹਿੰਦੇ ਤੂੰ ਜੁਗਤ ਮੰਗਦਾ ਸੀ ਨਾ, ਇਹੀ ਜੁਗਤ ਸੀਗੀ। ਕਹਿੰਦਾ ਤੂੰ ਸੱਚੀ ਦੱਸੀ, ਤੈਨੂੰ 24 ਘੰਟੇ ਦੱਸੇ, 24 ਘੰਟੇ 'ਚ ਤੂੰ ਕੀ ਕੀਤਾ? ਕਹਿੰਦਾ ਜੀ ਮੈਂ ਕੁਛ ਨਹੀਂ, ਬਸ ਨਾਮ ਹੀ ਜਪਿਆ। ਕਹਿੰਦਾ ਕਿਸੇ ਦਾ ਕੋਈ ਮਾੜਾ ਕਰਮ ਕੀਤਾ, ਕਿਸੇ ਨੂੰ ਕੋਈ ਮੰਦੀ ਸ਼ਬਦਾਵਲੀ ਬੋਲੀ? ਕਹਿੰਦਾ ਨਹੀਂ ਜੀ। ਕਹਿੰਦਾ ਬਸ ਇਹੀ ਜੁਗਤ ਸੀ। ਕਹਿੰਦੇ ਜਦੋਂ ਤੈਨੂੰ ਕਿਸੇ ਦਾ ਕੋਈ ਤੂੰ ਮਾੜਾ ਕਰਮ ਨਹੀਂ ਕੀਤਾ, ਕੇਵਲ ਗੁਰੂ ਨੂੰ ਸਿਮਰਿਆ। ਕਹਿੰਦੇ ਜਦੋਂ ਵੀ ਗੁਰੂ ਦਾ ਨਾਮ ਸਿਮਰਨਾ ਹੈ, ਕਿਸੇ ਦਾ ਕੋਈ ਮਾੜਾ ਖਿਆਲ ਨਹੀਂ ਹੋਣਾ ਚਾਹੀਦਾ ਮਨ ਵਿੱਚ, ਇਹੀ ਜੀਵਨ 'ਚ ਜੁਗਤ ਬਖਸ਼ਦਾ ਹੈ ਗੁਰੂ। ਨਾਮ ਜਪਣ ਲੱਗੇ ਕਿਸੇ ਪ੍ਰਤੀ ਕੋਈ ਮਾੜਾ ਫੁਰਨਾ ਨਹੀਂ ਆਉਣਾ ਚਾਹੀਦਾ, ਕੋਈ ਮਾੜਾ ਕਰਮ ਨਹੀਂ ਆਉਣਾ ਚਾਹੀਦਾ ਮਨ ਵਿੱਚ। ਮਹਾਂਪੁਰਸ਼ਾਂ ਦੇ ਪੈਰਾਂ ਵਿੱਚ ਡਿੱਗ ਕੇ ਜੁਗਤ ਨੂੰ ਸਮਝ ਕੇ ਨਾਮ ਜਪਣਾ ਸ਼ੁਰੂ ਕੀਤਾ। ਤੇ ਸਾਨੂੰ ਗੁਰਬਾਣੀ ਵੀ ਇਹੀ ਸਮਝਾਉਂਦੀ ਹੈ ਪਿਆਰਿਓ, ਜਦੋਂ ਮੌਤ ਸਿਰ ਤੇ ਆ ਖੜ੍ਹਦੀ ਹੈ ਉਦੋਂ ਹੀ ਮਨੁੱਖ ਨਾਮ ਜਪਦਾ, ਉਂਝ ਕਿਸੇ ਨੂੰ ਚੇਤਾ ਹੀ ਹੈ ਨਹੀਂ। ਅਸੀਂ ਮਰਨਾ ਭੁੱਲੇ ਬੈਠੇ ਹਾਂ, ਖਾਣਾ ਪੀਣਾ ਸੌਣਾ ਵਿਸਰ ਗਿਆ ਹੈ ਮਰਨਾ ਬਸ। ਮਨੁੱਖ ਨੂੰ ਇਹ ਯਾਦ ਹੈ ਕਿ ਉੱਠਣ ਲੱਗੇ ਮੈਂ ਕੀ ਖਾਣਾ ਹੈ, ਕੀ ਪਹਿਨਣਾ ਹੈ, ਕੀ ਕੰਮ ਕਰਨਾ ਹੈ, ਪਰ ਨਾਮ ਨਹੀਂ ਯਾਦ ਹੈਗਾ, ਮੌਤ ਨਹੀਂ ਯਾਦ ਹੈਗੀ। ਵਿਸਰ ਗਿਆ ਹੈ ਮਰਨਾ। ਜਦੋਂ ਮਰਨਾ ਯਾਦ ਜਿਹਨੂੰ ਆ ਜਾਂਦਾ ਹੈ ਨਾ ਪਿਆਰੇ, ਜਿਹਨੂੰ ਪਤਾ ਹੁੰਦਾ ਕਿ ਮੈਂ ਇੱਕ ਦਿਨ ਮਰਨਾ ਹੈ, ਫਿਰ ਉਹਨੂੰ ਕਦੇ ਵੀ ਨਾਮ ਨਹੀਂ ਭੁੱਲਦਾ, ਉਹਨੂੰ ਗੁਰੂ ਨਹੀਂ ਭੁੱਲਦਾ। ਇਸ ਕਰਕੇ ਪਿਆਰਿਓ ਨਾਮ ਨੂੰ ਯਾਦ ਰੱਖੀਏ, ਮੌਤ ਨੂੰ ਯਾਦ, ਅਟਲ ਸਚਾਈ ਨੂੰ ਯਾਦ ਰੱਖ ਕੇ ਗੁਰੂ ਦਾ ਨਾਮ ਜਪੀਏ। ਤੇ ਜਿਹੜੇ ਨਾਮ ਜਪਦੇ ਨੇ ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਪਰਲੋਕ ਸਲੋਕ ਸੁਹੇਲੇ ਹੋ ਜਾਂਦੇ ਨੇ, ਐਸੀ ਗੁਰੂ ਦੀ ਕਿਰਪਾ ਹੋ ਜਾਂਦੀ ਹੈ। ਆਓ ਸਤਿਗੁਰਾਂ ਨੇ ਰਹਿਮਤ ਕੀਤੀ ਹੈ ਜੈਤਸਰੀ ਰਾਗ ਵਿੱਚ ਅੱਜ।
ਪੰਚਮ ਪਾਤਸ਼ਾਹ ਬੜੇ ਪਿਆਰ ਨਾਲ ਸਮਝਾਉਂਦੇ ਨੇ ਨਾਮ ਜਪਣ ਵਾਲਿਆਂ ਦੇ, ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੈ, ਜਿਨ੍ਹਾਂ ਦੀ ਗੁਰੂ ਨਾਲ ਪ੍ਰੀਤੀ ਹੈ, ਉਹਨਾਂ ਦੀ ਮਹਿਮਾ ਅੱਜ ਗੁਰੂ ਨੇ ਬਿਆਨ ਕੀਤੀ ਹੈ। ਆਓ ਸਾਰੇ ਮਨ ਕਰਕੇ ਜੁੜੀਏ, ਗੁਰੂ ਪ੍ਰਤੀ ਸ਼ਰਧਾ ਬਣਾਈਏ, ਗੁਰੂ ਪ੍ਰਤੀ ਯਕੀਨ ਭਰੋਸਾ ਬਣਾ ਲਈਏ। ਗੱਲ ਭਰੋਸੇ ਦੀ ਹੈ, ਜਦੋਂ ਇੱਕ ਤੇ ਭਰੋਸਾ ਬਣ ਗਿਆ ਪਿਆਰਿਓ, ਜਦੋਂ ਗੁਰੂ ਤੇ ਯਕੀਨ ਬਣ ਗਿਆ, ਉਦੋਂ ਸਾਰੇ ਕਾਰਜ ਸਫਲ ਹੋ ਜਾਣੇ ਹਨ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੈਤਸਰੀ ਮਹੱਲਾ ਪੰਜਵਾਂ। ਕੋਈ ਜਨ ਹਰ ਸਿਉ ਦੇਵੈ ਜੋਰ। ਸਤਿਗੁਰੂ ਜੀ ਕਹਿੰਦੇ ਕੋਈ ਜਨ ਹਰ ਸਿਉ ਦੇਵੈ ਜੋਰ। ਕਹਿੰਦੇ ਜੇ ਕੋਈ ਮਨੁੱਖ ਮੈਨੂੰ ਪਰਮਾਤਮਾ ਦੇ ਚਰਨ ਨਾਲ ਜੋੜ ਦੇਵੇ, ਕੋਈ ਵਿਰਲਾ ਜੇ ਮੈਨੂੰ ਕੋਈ ਗੁਰੂ ਦੇ ਚਰਨਾਂ ਨਾਲ ਜੋੜ ਦੇਵੇ ਨਾ, ਸਤਿਗੁਰੂ ਜੀ ਕਹਿੰਦੇ ਚਰਨ ਗਹੋ ਬਕੋ ਸੁਭ ਰਸਨਾ ਦੀਜੈ ਪ੍ਰਾਨ ਕੋਰ। ਕਹਿੰਦੇ ਜੇ ਮੇਰੇ ਤੇ ਗੁਰੂ ਦੀ ਕਿਰਪਾ ਹੋ ਜਾਵੇ, ਕੋਈ ਨਾਮ ਜਪਣ ਵਾਲਾ ਮੈਨੂੰ ਗੁਰੂ ਨਾਲ ਜੋੜ ਦੇਵੇ, ਕਹਿੰਦੇ ਤਾਂ ਮੈਂ ਉਸ ਦੇ ਚਰਨ ਫੜ ਲਵਾਂ, ਆਪਣੀ ਜੀਭ ਨਾਲ ਉਸਦਾ ਧੰਨਵਾਦ ਕਰਾਂ, ਮਿੱਠੇ ਬੋਲ ਬੋਲਾਂ, ਇਹ ਆਪਣੇ ਜਿੰਨੇ ਪ੍ਰਾਣ ਨੇ ਸਭ ਉਸ ਅੱਗੇ ਭੇਟ ਕਰ ਦੇਵਾਂ, ਉਹਨੂੰ ਗੁਰੂ ਵਾਲਾ ਮੰਨ ਲਵਾਂ, ਉਹ 'ਤੇ ਗੁਰੂ ਦੀ ਕਿਰਪਾ ਜਿਹਦੇ ਤੇ ਹੋ ਜਾਵੇ, ਕਹਿੰਦੇ ਮੈਂ ਉਹਨੂੰ ਆਪਣਾ ਤਨ ਮਨ ਸਾਰਾ ਅਰਪ ਦੇਵਾਂ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਕੋ ਸੁਭ ਰਸਨਾ ਦੀਜੈ ਪ੍ਰਾਨ ਕੋਰ। ਆਪਣੇ ਪ੍ਰਾਣ ਤੱਕ ਕਹਿੰਦਾ ਉਹਨੂੰ ਤਿਆਗ ਦੇਵਾਂ ਜਿਹੜਾ ਮੈਨੂੰ ਗੁਰੂ ਨਾਲ ਮਿਲਾ ਦਵੇ। ਰਹਾਉ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਕਹਿੰਦੇ ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਕਿਆਰੋ ਤੋਂ ਭਾਵ ਕਿਆਰਾ। ਹੁਣ ਅਕਸਰ ਤੌਰ ਤੇ ਜ਼ਮੀਨਾਂ, ਆਪਾਂ ਪਹਿਲਾਂ ਜ਼ਮੀਨਾਂ ਦੇ ਕਾਰਜ ਕਰਦੇ ਰਹੇ ਹਾਂ, ਖੇਤੀਬਾੜੀ ਦਾ ਕੰਮ ਕਰਦੇ ਰਹੇ ਹਾਂ ਪਿਆਰਿਓ। ਕਿਸਾਨ ਜਦੋਂ ਵੀ ਕੋਈ ਬੀਜ ਬੀਜਦਾ ਹੈ ਨਾ, ਪਹਿਲਾਂ ਉਹ ਫਸਲ ਨੂੰ ਚੰਗੀ ਤਰ੍ਹਾਂ ਸਾਫ਼ ਬਣਾ ਲੈਂਦਾ ਹੈ ਤਾਂ ਜੋ ਬੀਜ ਨਾ ਖਰਾਬ ਹੋਵੇ। ਉਸ ਕਿਆਰੇ ਦੀ ਚੰਗੀ ਤਰ੍ਹਾਂ ਦੇਖਭਾਲ ਕਰਦਾ, ਉਹਨੂੰ ਸਾਫ਼ ਬਣਾਉਂਦਾ ਤਾਂ ਜੋ ਬੀਜ ਚੰਗਾ ਉੱਗ ਜਾਵੇ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਜਿਹੜਾ ਤਨ ਰੂਪੀ ਤੇਰਾ ਸਰੀਰ ਹੈ ਨਾ, ਇਸ ਕਿਆਰੇ ਦੀ ਤਰ੍ਹਾਂ ਨਿਆਈ ਹੈ ਮਨ।
ਜਿੰਨਾ ਚਿਰ ਤੂੰ ਇਹਨੂੰ ਵਿਕਾਰਾਂ ਦੇ ਘੇਰਿਆਂ ਤੋਂ ਦੂਰ ਨਹੀਂ ਨਾ ਕਰਦਾ, ਵਿਕਾਰਾਂ ਦੀ ਮੈਲ ਤੋਂ ਇਹਨੂੰ ਪਰੇ ਨਹੀਂ ਕਰਦਾ, ਓਨਾ ਚਿਰ ਗੱਲ ਨਹੀਂ ਬਣਨੀ। ਕਹਿੰਦੇ ਕੋਈ ਵਿਰਲਾ ਮਨੁੱਖ ਪਰਮਾਤਮਾ ਦੀ ਕਿਰਪਾ ਨਾਲ ਆਪਣੇ ਮਨ ਨੂੰ, ਸਰੀਰ ਨੂੰ ਪਵਿੱਤਰ ਕਿਆਰਾ ਬਣਾਉਂਦਾ ਹੈ। ਜਿਸ ਦਾ ਮਨ ਤਨ ਪਵਿੱਤਰ ਹੋ ਜਾਂਦਾ ਹੈ, ਪ੍ਰਭੂ ਦਾ ਨਾਮ ਜਲ ਚੰਗੀ ਤਰ੍ਹਾਂ ਸਿੰਜਦਾ ਹੈ, ਉਸ ਤੇ ਗੁਰੂ ਦੀ ਕਿਰਪਾ ਹੋ ਜਾਂਦੀ ਹੈ। ਹਰ ਸਿੰਚੈ ਸੁਧਾ ਸੰਜੋਰ, ਸੰਜੋਰ ਭਾਵ ਚੰਗੀ ਤਰ੍ਹਾਂ ਜੋੜਨਾ। ਸਤਿਗੁਰੂ ਜੀ ਕਹਿੰਦੇ ਜਿਹੜਾ ਕਿਆਰਾ ਚੰਗੀ ਤਰ੍ਹਾਂ ਸਾਫ਼ ਹੋਵੇਗਾ, ਜਿਸ ਦੀ ਬਣਤਰ ਚੰਗੀ ਹੋਵੇਗੀ, ਜਿਹਦੇ ਵਿੱਚ ਪਵਿੱਤਰਤਾ ਹੋਏਗੀ, ਜਿਹਦੇ ਵਿੱਚ ਨਾਮ ਰੂਪੀ ਜਲ ਸਿੰਜਦਾ ਹੋਵੇਗਾ, ਉਹ ਕਿਆਰਾ ਪਵਿੱਤਰ ਹੈ ਤੇ ਉਸ ਤੇ ਹੀ ਗੁਰੂ ਦੀ ਕਿਰਪਾ ਹੁੰਦੀ ਹੈ। ਏਆ ਰਸ ਮਹਿ ਮਗਨ ਹੋਤ ਕਿਰਪਾ ਤੇ, ਮਹਾ ਵਿਖਿਆ ਤੇ ਤੋਰ। ਤੇ ਸਤਿਗੁਰੂ ਜੀ ਕਹਿੰਦੇ ਜਿਹੜਾ ਮਨੁੱਖੀ ਸੁਭਾਅ ਹੈ ਨਾ, ਇਹ ਵੱਡੀ ਮੋਹਣੀ ਮਾਇਆ ਨਾਲ ਬੰਧਨ ਤੋੜ ਕੇ ਨਾਮ ਰਸ ਵਿੱਚ ਮਸਤ ਹੁੰਦਾ ਹੈ ਨਾ। ਜਿੰਨਾ ਚਿਰ ਕਹਿੰਦੇ ਮਾਇਆ ਤੋਂ ਮੁਕਤੀ ਨਹੀਂ ਮਿਲਣੀ, ਓਨਾ ਚਿਰ ਨਾਮ ਰਸ ਰੂਪੀ ਜਲ ਨਹੀਂ ਤੁਰਨਾ। ਸਤਿਗੁਰੂ ਜੀ ਕਹਿੰਦੇ ਇਹ ਰਸ ਮੈਂ ਮਗਨ ਹੋਤ ਕਿਰਪਾ ਤੇ ਮਹਾ ਵਿਖਿਆ ਤੇ ਤੋਰ। ਜਿਹੜਾ ਨਾਮ ਰੂਪੀ ਰੰਗ ਵਿੱਚ ਜੁੜ ਜਾਂਦਾ ਹੈ, ਜਿਹੜੇ ਨਾਮ ਵਿੱਚ ਮਸਤ ਹੋ ਜਾਂਦੇ ਨੇ, ਮਾਇਆ ਨਾਲ ਬੰਧਨ ਤੋੜ ਦਿੰਦੇ ਨੇ, ਸਤਿਗੁਰੂ ਜੀ ਕਹਿੰਦੇ ਉਹਨਾਂ ਦੀ ਫਿਰ ਗੁਰੂ ਨਾਲ ਪ੍ਰੀਤੀ ਬਣ ਜਾਂਦੀ ਹੈ। ਆਇਓ ਸਰਨ ਦੀਨ ਦੁਖ ਭੰਜਨ, ਚਿਤਵ ਤੁਮਰੀ ਔਰ। ਦੀਨ ਦਰਦ ਦੁੱਖ ਭੰਜਨ ਭਾਵ ਦੀਨਾਂ ਦੇ ਦੁੱਖ ਦੂਰ ਕਰਨ ਵਾਲਾ। ਕਹਿੰਦੇ ਦੀਨਾਂ ਦੇ ਦੁੱਖ ਕਰਨ ਵਾਲਾ, ਦੂਰ ਨਾਸ ਕਰਨ ਵਾਲਾ, ਜਿਹੜਾ ਉਹਦੀ ਸ਼ਰਨ ਵਿੱਚ ਆ ਜਾਂਦਾ, ਜਿਹੜਾ ਉਹਦਾ ਸਹਾਰਾ ਲੈ ਲੈਂਦਾ ਹੈ, ਆਪਣੇ ਮਨ ਨੂੰ ਚਿਤਾਰਦਾ ਰਹਿੰਦਾ ਹੈ, ਕਹਿੰਦੇ ਉੱਥੇ ਗੁਰੂ ਦੀ ਕਿਰਪਾ ਹੋ ਜਾਂਦੀ ਹੈ। ਆਇਓ ਸ਼ਰਨ ਦੀਨ ਦੁਖ ਭੰਜਨ ਚਿਤਵੋ ਤੁਮਰੀ ਔਰ। ਦੀਨਾਂ ਦੇ ਦੁੱਖ ਨਾਸ ਕਰਨ ਵਾਲਾ ਪ੍ਰਭੂ ਦੀ ਸ਼ਰਨ ਵਿੱਚ ਜਿਹੜਾ ਮਨੁੱਖ ਆ ਜਾਂਦਾ ਹੈ, ਸਤਿਗੁਰੂ ਜੀ ਕਹਿੰਦੇ ਫਿਰ ਉਹ ਤੇਰੇ ਔਗਣ ਨਹੀਂ ਚਿਤਾਰਦਾ, ਉਹ ਤੇਰੇ ਤੇ ਕਿਰਪਾ ਕਰ ਦਿੰਦਾ ਹੈ। ਨਾਮ ਜਪਣ ਵਾਲਿਆਂ ਤੇ ਕਿਰਪਾ ਹੋ ਜਾਂਦੀ ਹੈ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਸਤਿਗੁਰੂ ਜੀ ਕਹਿੰਦੇ ਮਾਇਆ ਵਾਲੇ ਬੰਧਨ ਛੁਡਾ ਕੇ ਮੈਨੂੰ ਨਾਮ ਦਾ ਸਿਮਰਨ ਦੇ, ਮੈਨੂੰ ਵਿਕਾਰਾਂ ਦੇ ਟਾਕਰੇ ਨਿਰਭੈ ਵਾਲੀ ਅਵਸਥਾ ਬਖਸ਼। ਐਸੀ ਗੁਰੂ ਅੱਗੇ ਅਰਦਾਸ ਕਰਿਆ ਕਰੀਏ। ਸਤਿਗੁਰੂ ਜੀ ਕਹਿੰਦੇ ਅਭੈ ਦਾ ਪਦ ਦਾਨ ਸਿਮਰਨ ਸੁਆਮੀ ਕੋ, ਗੁਰੂ ਤੋਂ ਨਾਮ ਸਿਮਰਨ ਦੀ ਦਾਤ ਮੰਗੀ।
ਪ੍ਰਭ ਨਾਨਕ ਬੰਧਨ ਛੋਰ, ਗੁਰੂ ਬੰਧਨਾਂ ਤੋਂ ਦੂਰ ਕਰਨ ਵਾਲਾ ਹੈ ਪਿਆਰਿਓ, ਵਿਕਾਰਾਂ ਦੇ ਟਾਕਰਿਆਂ ਤੋਂ ਦੂਰ ਕਰਨ ਵਾਲਾ ਹੈ। ਜਿਹਨੂੰ ਇਹ ਦਾਤ ਮਿਲ ਜਾਂਦੀ ਹੈ, ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਸਾਰੇ ਕਾਰਜ ਸਫਲ ਹੋ ਜਾਂਦੇ ਨੇ, ਉਹਨਾਂ ਦਾ ਆਇਆ ਸਫਲ ਹੋ ਜਾਂਦਾ ਹੈ। ਫਿਰ ਉਹਨਾਂ ਤੇ ਗੁਰੂ ਦੀ ਕਿਰਪਾ ਹੋ ਜਾਂਦੀ ਹੈ। ਨਾਨਕ ਸ਼ਰਨ ਪਰਿਓ ਜਗ ਬੰਧਨ ਰਾਖੋ ਬਿਰਦ ਤੁਮਾਰਾ। ਗੁਰੂ ਫਿਰ ਆਪ ਕਿਰਪਾ ਕਰ ਦਿੰਦਾ, ਸ਼ਰਨ ਪਏ ਮਨੁੱਖ ਨੂੰ ਜੱਗ ਦੇ ਬੰਧਨਾਂ ਤੋਂ ਬਚਾ ਲੈਂਦਾ ਹੈ, ਬਿਰਦ ਬਾਣੇ ਦੀ ਲਾਜ ਰੱਖ ਲੈਂਦਾ ਹੈ। ਸਤਿਗੁਰੂ ਜੀ ਕਿਰਪਾ ਕਰਨ ਸਾਡੇ ਤੇ ਵੀ, ਸਾਡੇ ਤੇ ਵੀ ਕਿਰਪਾ ਕਰਨ, ਸਾਨੂੰ ਵੀ ਨਾਮ ਦੀ ਦਾਤ ਬਖਸ਼ ਦੇਣ, ਤਾਂ ਜੋ ਅਸੀਂ ਵੀ ਇਸ ਸੰਸਾਰਕ ਝਮੇਲਿਆਂ ਤੋਂ ਬਚ ਕੇ ਗੁਰੂ ਵਾਲੇ ਬਣ ਜਾਈਏ, ਗੁਰੂ ਤੋਂ ਜੀਵਨ ਜਿਉਣ ਦੀ ਜਾਚ ਸਿੱਖ ਲਈਏ। ਸਤਿਗੁਰੂ ਜੀ ਕਿਰਪਾ ਕਰਨ ਪਿਆਰਿਓ, ਜਦੋਂ ਵੀ ਆਉਂਦੇ ਹਾਂ ਗੁਰੂ ਤੋਂ ਕਿਰਪਾ ਕਰਾਇਆ ਕਰੀਏ, ਨਾਮ ਦੀ ਦਾਤ ਮੰਗਿਆ ਕਰੀਏ, ਤਾਂ ਜੋ ਆਇਆ ਸਫਲ ਹੋ ਜਾਵੇ, ਗੁਰੂ ਵਾਲੇ ਬਣ ਜਾਈਏ। ਜਿਤਨੇ ਕੁ ਸਵਾਸ ਸਤਿਗੁਰਾਂ ਨੇ ਬਖਸ਼ੇ ਹਨ, ਸਾਡੇ ਸਵਾਸ ਗੁਰੂ ਦੇ ਲੇਖੇ ਲੱਗ ਜਾਣ। ਆਓ ਸਾਰੇ ਸਿਮਰਨ ਵਿੱਚ ਜੁੜੀਏ। ਜਿਤਨਾ ਕੁ ਸਮਾਂ ਬਖਸ਼ਿਆ, ਇਸ ਸਮਾਂ ਲਾਹੇ ਪ੍ਰਾਪਤ ਕਰ ਲਈਏ, ਤਾਂ ਜੋ ਸਾਡਾ ਵੀ ਲੋਕ ਸੁਖੀਏ ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲਿਓ ਸਕਣ।